ਹੋ ਗਈ ਵੀ ਹੋ ਗਈ।
ਨਹੀਂ ਪੁੱਛਿਆ ਜੀ, ਉਹਦੇ ਤੋਂ ਛੱਡ ਕੇ ਬੱਚੇ ਉਹਦੇ ਰਾਤ ਨੂੰ ਆਏ, ਉਹ ਦੇਖਿਆ, ਉਹ ਦੇਖਿਆ ਜੀ, ਰਾਤ ਕੀੜੇ ਪਏ, ਕੀੜੇ ਪਏ। ਹੁਣ ਲਾ ਲਓ ਖਰਾਬ ਹੋ ਗਿਆ।
ਅੱਜ ਵੀ ਨਹੀਂ ਕੋਈ ਮਦਦ।
ਰਾਤ ਨੂੰ ਮੈਂ ਬੱਚੇ ਨੂੰ ਲੈ ਕੇ ਆਇਆ ਸੀ ਜੀ ਇੱਕ ਵਾਰੀ।
ਮੈਨੂੰ ਕੋਈ ਡਾਕਟਰ ਨਹੀਂ ਮਿਲਿਆ ਤੇ ਕੱਲੀ ਹੈਲਥ।
ਸਾਨੂੰ ਕਹਿੰਦੇ ਲਾਈਟ ਖਰਾਬ ਹੈ ਜੀ, ਏਸੀ ਸਾਰੇ ਚੱਲਣ ਲੱਗ ਰਹੇ ਨੇ।
ਮੇਰੇ ਕੋਲੇ ਪਰਚੀ ਹੈ ਜੀ ਬਿਲਕੁਲ, ਮੈਂ ਦਵਾਈ ਲੈਣ ਗਿਆ।
ਹਸਪਤਾਲ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ! ਹਸਪਤਾਲ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ! ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ! ਐਸਐਮਓ ਮੂਣਕ ਮੁਰਦਾਬਾਦ, ਮੁਰਦਾਬਾਦ! ਐਸਐਮਓ ਮੂਣਕ ਮੁਰਦਾਬਾਦ, ਮੁਰਦਾਬਾਦ! ਹਸਪਤਾਲ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ! ਹਸਪਤਾਲ ਮੁਰਦਾਬਾਦ! ਹਸਪਤਾਲ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ! ਸਾਰੇ ਡਾਕਟਰਾਂ ਤੇ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ। ਐਦਾਂ ਡੈਡ ਡੈੱਡ ਬੋਡੀਆਂ ਮਨੁੱਖਾਂ ਦੀਆਂ ਇੱਥੇ ਰੁਲਣੀਆਂ ਨਹੀਂ ਚਾਹੀਦੀਆਂ, ਜਾਂ ਫਿਰ ਹਸਪਤਾਲ ਵਾਲੇ ਜਿੰਨੇ ਡਾਕਟਰ ਬੈਠੇ ਉਹਨਾਂ ਨੂੰ ਤਨਖਾਹ ਨਹੀਂ ਮਿਲਣੀ ਚਾਹੀਦੀ ਜਾਂ ਡੈਡ ਹੋਣੀ ਚਾਹੀਦੀ ਕਿਸੇ ਵੀ ਮਨੁੱਖ ਦੀ ਇੱਥੇ।
ਨਾ ਇੱਥੇ ਕੋਈ ਡਾਕਟਰ ਹੈਗਾ, ਨਾ ਕੋਈ ਡਾਕਟਰ ਨਹੀਂ ਹੈਗਾ ਅੰਦਰ। ਮੈਡਮ ਦੇ ਕੋਈ ਸੁਣਵਾਈ ਨਹੀਂ ਹੈਗੀ।
ਕੋਈ ਸੁਣਵਾਈ ਨਹੀਂ ਹੈ। ਆਹ ਦਵਾਈ ਲੈਣ ਆਇਆ ਸੀ, ਕੋਈ ਸੁਣਵਾਈ ਕੋਈ ਨਹੀਂ ਪੁੱਛਦਾ ਇੱਥੇ।
ਕੋਈ ਸੁਣਵਾਈ ਨਹੀਂ ਹੈਗੀ।
ਬਿਲਕੁਲ। ਕਹਿੰਦੀ ਲਾਈਟ ਖਰਾਬ ਆ, ਤੁਸੀਂ ਠੀਕ ਕਰਾਉਣ ਕਿਉਂ ਨਹੀਂ ਆਉਂਦੇ? ਸਾਨੂੰ ਪਿੰਡ ਵਾਲਿਆਂ ਨੂੰ ਕੀ ਪਤਾ ਲੱਗਦਾ ਵੀ ਇੱਥੇ ਲਾਈਟ।
ਹੈ। ਇੱਕ ਸ਼ਾਟ ਮਾਰਦੀ ਇਸ ਨਾਲ।
ਦਫ਼ਤਰ ਪਈ ਹੈ ਜੀ, ਹੁਣ ਇਹ ਸੰਭਾਲਦੇ ਨੇ, ਕੀ ਕਰਦੇ ਨੇ ਕਿ ਮਨੁੱਖੀ ਕਦਰਾਂ ਕੀਮਤਾਂ ਦਾ ਘਾਣ ਕਰਦੇ ਨੇ। ਹੁਣ ਜ਼ਿੰਮੇਵਾਰੀ ਹੈ ਜਿਹੜੀ ਐਸਐਮਓ ਸਾਹਿਬ ਦੀ ਹੋਊ। ਨਾਲ ਸੰਬੰਧਿਤ ਨੇ। ਤੁਸੀਂ ਦੇਖੋ ਵੀ ਕੋਈ ਵੀ ਇੱਥੇ ਕੁਝ ਨਹੀਂ ਪੁੱਛਦਾ, ਕੋਈ ਇੱਥੇ ਹਾਜ਼ਰੀ ਨਹੀਂ ਪੁੱਛਦਾ, ਕੌਣ ਇੱਥੇ ਹਾਜ਼ਰ ਹੈ, ਕੌਣ ਇੱਥੇ ਗੈਰ ਹਾਜ਼ਰ ਹੈ। ਜੇ ਇਸ ਹਸਪਤਾਲ ਦੇ ਲਈ ਕੋਈ ਸੋਚਿਆ ਨਾ ਗਿਆ ਪ੍ਰਸ਼ਾਸਨ ਨੇ, ਸਰਕਾਰ ਨੇ, ਤਾਂ ਅਸੀਂ ਮਜਬੂਰ ਹੋਵਾਂਗੇ ਕਿ ਇਸ ਬਿਲਡਿੰਗ ਨੂੰ, ਜਿਹੜੀ ਹਾਥੀ ਬਣ ਗਈ ਹੈ, ਜਿਹੜੀ ਚਿੱਟਾ ਹਾਥੀ ਸਾਬਤ ਹੋ ਰਹੀ ਹੈ, ਇਹਨੂੰ ਜਿੰਦਾ ਲਾਇਆ ਜਾਵੇ। ਚੁਰਾਸੀ ਪਿੰਡ ਸੁਵਿਧਾ ਦੇਣੀ ਹੈ ਚੁਰਾਸੀ ਪਿੰਡਾਂ ਨੂੰ ਇਸ ਬਿਲਡਿੰਗ ਨੇ, ਇਸ ਹਸਪਤਾਲ ਨੇ, ਇਹਨਾਂ ਡਾਕਟਰਾਂ ਨੇ, ਐਸਐਮਓ ਨੇ, ਪਰ ਚੁਰਾਸੀ ਤਿੰਨ ਸ਼ਹਿਰ ਨੇ ਵਿੱਚ ਤੇ ਤਿੰਨੇ ਸ਼ਹਿਰਾਂ ਨੂੰ, ਪਿੰਡਾਂ ਨੂੰ ਜਦੋਂ ਸੁਵਿਧਾ ਨਹੀਂ ਮਿਲ ਰਹੀ, ਫਿਰ ਅਸੀਂ ਇਸ ਚਿੱਟੇ ਹਾਥੀ ਬਿਲਡਿੰਗ ਦਾ ਕਰਨਾ ਵੀ ਕੀ ਹੈ? ਅਸੀਂ ਕਹਿੰਦੇ ਹਾਂ ਵੀ ਪੁਰਜੋਰ ਮੰਗ ਹੈ ਸਾਡੀ, ਬੇਨਤੀ ਹੈ ਭਗਵੰਤ ਮਾਨ ਜੀ ਨੂੰ, ਸਾਡੇ ਹੈਲਥ ਮਿਨਿਸਟਰ ਮਿਨਿਸਟਰ ਸਾਹਿਬ ਨੂੰ ਕਿ ਇੱਥੋਂ ਬਾਰੇ ਜ਼ਰੂਰ ਸੋਚਿਆ ਜਾਵੇ ਤਾਂ ਕਿ ਚੁਰਾਸੀ ਪਿੰਡਾਂ ਦੇ ਲੋਕਾਂ ਨੂੰ ਸੁਵਿਧਾ ਮਿਲ ਸਕੇ ਤੇ ਤਿੰਨ ਸ਼ਹਿਰਾਂ ਨੂੰ ਵੀ ਸੁਵਿਧਾ ਮਿਲ ਸਕੇ। ਅਸੀਂ ਬਹੁਤ ਦੁਖੀ ਹਾਂ।
ਮੇਰਾ ਨਾਮ ਸੁਖਵਿੰਦਰਪਾਲ ਉਰਫ ਨਾਮਦੇਵ ਜੀ।
ਅੱਜ ਇੱਥੇ ਸਰ-
ਹੁਣ ਦੇ ਤਾਂ ਛੱਡੋ ਜੀ, ਹੁਣ ਤਾਂ ਜਿਹੜੇ ਹਾਲਾਤ ਹੈਗੇ ਨੇ ਹੈਗੇ ਨੇ। ਪਿਛਲੇ ਮਹੀਨੇ ਅਸੀਂ ਦਸਵੇਂ ਮਹੀਨੇ ਇੱਥੇ ਇੱਕ ਪ੍ਰਵਾਸੀ ਮਜ਼ਦੂਰ ਸੀ, ਉਹਦੀ ਡੈੱਡ ਬੋਡੀ ਲੈ ਕੇ ਆਈ ਸੀ। ਤਿੰਨ ਦਿਨਾਂ ਬਾਅਦ ਉਹ ਵੀ ਲਾਸ਼ ਨੂੰ ਸੜੀ ਹੋਈ ਮਿਲੀ ਹੈ ਜੀ।
ਮੋਰਚਰੀ ਦੇ ਵਿੱਚ?
ਹਾਂ, ਅੱਲਾ ਤਾਂ ਮੁਸ਼ਕ ਮਾਰਨ ਲੱਗ ਗਈ, ਕੀੜੇ ਪੈ ਗਏ ਜੀ ਲਾਸ਼ 'ਚ।
ਹੂੰ ਅੱਛਾ।
ਹਾਂ ਜੀ।
ਕਿਵੇਂ ਦੇਖਦੇ ਹੋ ਇੱਥੇ ਬਹੁਤ ਵਧੀਆ ਪ੍ਰਬੰਧ?
ਉਦੋਂ ਤਾਂ ਸਾਨੂੰ ਮੌਕੇ ਤੇ ਤਾਂ ਇਹ ਕਹਿਣ ਲੱਗੇ ਸੀ ਜੀ, ਕਹਿੰਦੇ ਫਰਿੱਜ ਅਸੀਂ ਸੁੱਚ ਲਾਣੀ ਭੁੱਲ ਗਏ।
ਹੂੰ ਅੱਜ ਕੀ ਕਿਹਾ ਤੁਹਾਨੂੰ ਇੱਥੇ?
ਜੇ ਪਹਿਲਾਂ ਕਹਿੰਦੇ ਕਰਦੇ ਹਾਂ ਜੀ, ਉਹ ਕਰਦੇ ਹਾਂ, ਹੁਣ ਕਹਿੰਦੇ ਫਰਿੱਜ ਖਰਾਬ ਹੈ ਜੀ।
ਹੂੰ
ਪਰ ਮੰਗ ਤਾਂ ਇਹੀ ਹੈ ਜੀ, ਸਾਰੀ ਸੁਵਿਧਾ ਮਿਲਣੀ ਚਾਹੀਦੀ ਹੈ, ਫਰਿੱਜ ਚਾਲੂ ਹੋਣਾ ਚਾਹੀਦਾ, ਲਾਈਟ ਹੋਣੀ ਚਾਹੀਦੀ ਹੈ, ਦਵਾਈ ਬੂਟੀ ਮਿਲਣੀ ਚਾਹੀਦੀ ਹੈ ਸਾਰਿਆਂ ਨੂੰ ਜੀ।
ਹੂੰ
ਕਿਉਂ ਨਹੀਂ ਹੋਇਆ ਉਹਦੀ ਜਾਂਚ ਹੋਣੀ।
ਇਹਦੇ 'ਚ ਵੀ ਕਿਉਂ ਨਹੀਂ ਹੈ, ਫਰਿੱਜ ਖਰਾਬ ਹੈ, ਇਹਦੀ ਕਾਰਵਾਈ ਕਿਉਂ ਨਹੀਂ ਹੋਈ?
ਮੈਂ ਸਰਪੰਚ ਮਲਕੀਤ ਸਿੰਘ ਜੀ ਬੱਲਰਾ।
ਸਰਪੰਚ ਸਾਹਿਬ, ਇੱਕ ਡੈੱਡ ਬੋਡੀ ਲੈ ਕੇ ਮੂਣਕ ਦੇ ਹਸਪਤਾਲ ਦੇ ਵਿੱਚ।
ਦੇਖੋ ਜੀ, ਸਵੇਰੇ ਸਾਨੂੰ ਇਤਲਾਹ ਮਿਲੀ, ਬੇਲਦਾਰ ਬੇਲਦਾਰ ਨੇ ਦਿੱਤੀ। ਅਸੀਂ ਲਾਡਮਜਰ ਰਜਵਾਏ ਤੇ ਗਏ, ਉੱਥੇ ਡੈੱਡ ਬੋਡੀ ਮਿਲੀ। ਅਸੀਂ ਪੁਲਿਸ ਪਾਰਟੀ ਨੂੰ ਇਤਲਾਹ ਦਿੱਤੀ। ਉਹ ਡੈੱਡ ਬੋਡੀ ਦੀ ਅਣਪਛਾਤੀ ਸੀ, ਅਸੀਂ ਇੱਥੇ ਲੈ ਕੇ ਆਏ, ਜੋ ਕਿ ਬਹੱਤਰ ਘੰਟਿਆਂ ਲਈ ਰੱਖਣੀ ਹੁੰਦੀ ਹੈ। ਇੱਥੇ ਆ ਕੇ ਅਸੀਂ ਐਸਐਮਓ ਨਾਲ ਵੀ ਗੱਲ ਕੀਤੀ ਤੇ ਸੰਬੰਧਿਤ ਡਾਕਟਰ ਨਾਲ ਵੀ ਗੱਲ ਕੀਤੀ ਜੋ ਮੌਕੇ ਡਿਊਟੀ ਨੇ। ਉਹ ਕਹਿੰਦੇ ਵੀ ਇੱਥੇ ਜਿਹੜਾ ਫਰਿੱਜ ਹੈ ਪ- ਖਰਾਬ ਹੈ, ਲਾਈਟ ਖਰਾਬ ਹੈ। ਹੁਣ ਮੈਨੂੰ ਪਤਾ ਇਹ ਵੀ ਚੱਲਿਆ, ਸਾਡਾ ਨਾਮਦੇਵ ਇੱਕ ਮੈਂਬਰ ਖੜਾ ਨਾਲ ਹੀ, ਤੇ ਜੀ ਇੱਥੇ ਇਹ ਪਹਿਲਾਂ ਵੀ ਇੱਕ ਬੰਦਾ ਜਿਹੜਾ ਹੈਗਾ ਸੀ, ਕੋਈ ਡੈੱਡ ਹੋ ਗਿਆ ਸੀ ਮਜ਼ਦੂਰ, ਉਹ ਲੈ ਕੇ ਆਏ ਸੀ। ਇਹਨਾਂ ਨੇ ਫਰਿੱਜ 'ਚ ਰੱਖਿਆ, ਜੋ ਤਿੰਨ ਦਿਨਾਂ ਬਾਅਦ ਬਿਹਾਰ ਤੋਂ ਆਉਂਦੇ ਨੇ ਬੰਦੇ ਲੈਣ ਵਾਸਤੇ, ਉਦੋਂ ਡੈੱਡ ਬੋਡੀ 'ਚ ਕੀੜੇ ਪੈ ਚੁੱਕੇ ਸੀ। ਫਰਿੱਜ ਉਦੋਂ ਵੀ ਨਹੀਂ ਚੱਲਦਾ ਸੀ। ਹੁਣ ਇਹ ਵੀ ਕਲੀਅਰ ਹੋਇਆ ਵੀ ਇਹ ਦਸਵੇਂ ਮਹੀਨੇ ਤੋਂ ਫਰਿੱਜ ਹੈ ਜਿਹੜਾ ਉਹ ਨਹੀਂ ਚੱਲ ਰਿਹਾ। ਤੇ ਇੱਥੇ ਪਤਾ ਨਹੀਂ ਕੀ ਕਾਰਨ ਹੈ, ਕਿਉਂ ਇਹ ਹਾਲਾਤ ਨੇ। ਹੁਣ ਡੈੱਡ ਬੋਡੀ ਤੁਹਾਡੇ ਸਾਹਮਣੇ ਪਈ ਹੋਈ ਆ ਤੇ ਉਹ ਡੈੱਡ ਬੋਡੀ ਦਾ ਕੀ ਬਣੂਗਾ? ਹੁਣ ਉਹਨੂੰ ਕਹਿੰਦੇ ਵੀ ਸੰਗਰੂਰ ਲੈ ਕੇ ਜਾਓ। ਦੇਖੋ, ਪੰਚਾਇਤਾਂ ਨੂੰ ਨਾ ਕੋਈ ਖਰਚਾ ਮਿਲਦਾ ਇਹੋ ਜਿਹਾ ਤੇ ਨਾ ਪੰਚਾਇਤਾਂ ਇੱਦਾਂ ਖਰਚਾ ਵੀ ਕਰ ਸਕਦੀਆਂ। ਪੰਚਾਇਤਾਂ ਇੱਕ ਸਮਾਜ ਸੇਵਾ ਕਰਨ ਦੇ ਅ, ਮਨਸੇ ਨਾਲ ਉਹ ਕਰ ਰਹੀਆਂ, ਪਰ ਜਿਹੜਾ ਪ੍ਰਸ਼ਾਸਨ ਉਹ ਬਿਲਕੁਲ ਸਹਿਯੋਗ ਨਹੀਂ ਦੇ ਰਿਹਾ। ਨਾ ਇਹਨਾਂ ਨੇ ਜਿਹੜਾ ਫਰਿੱਜ ਉਹ ਬੰਦ ਹੈ, ਉਹਦੇ ਵਾਸਤੇ ਅਸੀਂ ਕਿਹਾ ਸੀ ਵੀ ਤੁਸੀਂ ਕਿਹਨੂੰ ਕਿਹਾ, ਕਿਹਨੂੰ ਦੱਸਿਆ, ਤੇ ਮੈਨੂੰ ਨਹੀਂ ਲੱਗਦਾ ਇਹਨਾਂ ਨੇ ਕੋਈ ਮੇਲ ਭੇਜੀ ਹੋਊਗੀ। ਜੇ ਭੇਜੀ ਵੀ ਹੋਊ ਤਾਂ ਫਿਰ ਪ- ਹਾਲੇ ਤੱਕ ਮਸਲਾ ਕਿਉਂ ਨਹੀਂ ਹੱਲ ਹੋਇਆ? ਸੀਐਮਓ ਸਾਹਿਬ ਕਿੱਥੇ ਨੇ ਜਾਂ ਉੱਪਰਲਾ ਜਿਹੜਾ ਸਕੱਤਰ ਹੈ ਇਹਨਾਂ ਦਾ, ਜੋ ਵੀ ਇਹਨਾਂ ਦਾ ਡਿਪਾਰਟਮੈਂਟ ਹੈ, ਹੈਲਥ ਡਿਪਾਰਟਮੈਂਟ ਹੈ, ਉਹ ਕਿੱਥੇ ਸੁੱਤਾ ਪਿਆ?
ਇੱਥੇ ਡਾਕਟਰ ਨੂੰ ਐਸਐਮਓ ਸਾਹਿਬ
ਸਾਹਿਬ ਨੂੰ ਮੈਂ ਫੋਨ ਵੀ ਕੀਤਾ, ਐਸਐਮਓ ਸਾਹਿਬ ਕਹਿੰਦੇ ਵੀ ਡੈੱਡ ਬੋਡੀ ਸੰਗਰੂਰ ਲੈ ਜਾਓ। ਮੈਂ ਕਿਹਾ ਜੀ ਸਾਰਾ ਐਡਾ ਵੱਡਾ ਹਸਪੀਟਲ ਹੈ, ਐਡੀ ਵੱਡੀ ਬਿਲਡਿੰਗ ਹੈ, ਇੱਥੇ ਸਾਨੂੰ ਇਹ ਵੀ ਪਤਾ ਲੱਗਿਆ ਵੀ ਡਾਕਟਰ ਵੀ ਬਹੁਤ ਨੇ, ਮੌਕੇ ਤੇ ਹਾਜ਼ਰ ਨਹੀਂ ਹਨ। ਤੇ ਇੱਥੇ ਸਾਨੂੰ ਇਹ ਵੀ ਪਤਾ ਚੱਲਿਆ ਕਿ ਪੰਜ ਸਾਲਾਂ ਦੇ ਵਿੱਚ ਗਰੰਟਾਂ ਵੀ ਬਹੁਤ ਆਈਆਂ ਤੇ ਇਹਦੀ ਮੇਨਟੇਨੈਂਸ ਮੇਨਟੇਨੈਂਸ ਵਾਸਤੇ ਇੱਥੇ ਜਿਹੜੀਆਂ ਗਰੰਟਾਂ ਦਾ ਉਹ ਵੀ ਸਾਨੂੰ ਪਤਾ ਲੱਗਿਆ ਵੀ ਘਪਲਾ ਹੀ ਹੋਇਆ ਗਰੰਟਾਂ ਤੇ ਵੀ ਇੱਥੇ ਕੁਝ ਨਹੀਂ ਕੀਤਾ ਗਿਆ, ਕੰਮ ਕੋਈ ਨਹੀਂ ਕੀਤਾ ਗਿਆ। ਇੱਥੇ ਕੋਈ ਸੁਵਿਧਾ ਨਹੀਂ ਹੈ। ਜਿਹੜਾ ਵਾਟਰ ਕੂਲਰ ਹੈ ਉਹ ਵੀ ਖਰਾਬ ਪਿਆ, ਮੋਰਚਰੀ ਦੇ ਵਿੱਚ ਲਾਈਟ ਹੈ ਨਹੀਂ, ਫਰਿੱਜ ਖਰਾਬ ਆ। ਫਿਰ ਇੰਨਾ ਸਰਕਾਰ ਨੂੰ ਖਰਚਾ ਕਰਨ ਦਾ ਕੀ ਫਾਇਦਾ? ਐਡੀ ਵੱਡੀ ਬਿਲਡਿੰਗ ਬਣਾਉਣ ਦਾ ਕੀ ਫਾਇਦਾ? ਇਹਨਾਂ ਨੂੰ ਤਨਖਾਹਾਂ ਦੇਣ ਦਾ ਕੀ ਫਾਇਦਾ? ਇੱਥੇ ਪਤਾ ਚੱਲਿਆ ਵੀ ਸਰਕਾਰ ਦੀ ਪੁਰਜੋਰ ਕੋਸ਼ਿਸ਼ ਆ, ਪਰ ਜਿਹੜਾ ਪ੍ਰਸ਼ਾਸਨ ਹੈ ਜਾਂ ਸੰਬੰਧਿਤ ਡਿਪਾਰਟਮੈਂਟ ਆ ਉਹ ਬਿਲਕੁਲ ਨਲਾਇਕ ਆ ਤੇ ਨਲਾਇਕੀ ਕਰ ਰਿਹਾ ਆਪਣੀ, ਉਹ ਨਲਾਇਕੀ ਜੱਗ ਜ਼ਾਹਰ ਆ। ਡੈੱਡ ਬੋਡੀ ਤੁਹਾਨੂੰ ਪਤਾ ਵੀ ਗੱਡੀ ਦੇ ਵਿੱਚ ਪਈ ਹੋਈ ਆ, ਇੱਥੇ ਕੋਈ ਵੀ ਉਹਨੂੰ ਸੰਭਾਲਣ ਲਈ ਤਿਆਰ ਨਹੀਂ। ਇਹਨਾਂ ਦੇ ਮੁਲਾਜ਼ਮ ਕਿੱਥੇ ਨੇ? ਫਰਿੱਜ 'ਚ ਰੱਖਣ ਵਾਸਤੇ ਤਿਆਰ ਨਹੀਂ, ਫਰਿੱਜ ਖਰਾਬ ਆ। ਤੇ ਇਹ ਲਾਪਰਵਾਹੀ ਹੈ ਜਿਹੜੀ ਸਰਕਾਰ ਨੂੰ ਮੈਂ ਬੇਨਤੀ ਕਰਦਾ ਸੀਐਮ ਭਗਵੰਤ ਮਾਨ ਸਾਹਿਬ ਨੂੰ, ਹੈਲਥ ਮਿਨਿਸਟਰ ਨੂੰ, ਕਿ ਇਹ ਲਾਪਰਵਾਹੀ ਦੀ ਬਿਲਕੁਲ ਜਾਂਚ ਹੋਣੀ ਚਾਹੀਦੀ ਹੈ। ਜਿਹੜੀਆਂ ਹੁਣ ਤੱਕ ਪੰਜ ਸਾਲਾਂ ਦੇ ਵਿੱਚ ਗ੍ਰਾਂਟਾਂ ਆਈਆਂ ਤੇ ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਇੱਥੇ ਕਿੰਨੇ ਮੁਲਾਜ਼ਮ ਹਾਜ਼ਰ ਰਹਿੰਦੇ ਨੇ, ਕਿੰਨੇ ਨਹੀਂ ਹਾਜ਼ਰ ਰਹਿੰਦੇ, ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਜਦੋਂ ਇੰਨਾ ਵੱਡਾ ਸਬ ਡਿਵੀਜ਼ਨ ਦੇ ਵਿੱਚ ਹਸਪੀਟਲ ਆ ਤੇ ਲੋਕਾਂ ਨੂੰ ਇਹਦੇ ਫਾਇਦਾ ਨਹੀਂ ਮਿਲ ਰਿਹਾ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ।
ਤੇ ਜੀ ਕਿਹੜੀ ਨਹਿਰ ਤੋਂ ਜਿਹੜੀ ਇਹ ਰਜਵਾਹੇ ਦੇ ਵਿੱਚ ਆਈ ਸੀ, ਕੁਝ ਪਤਾ ਲੱਗਿਆ ਜੀ?
ਲਾਡ ਬੰਜਾਰਾ ਰਜਵਾਹਾ ਸੀ, ਉਹ ਡੈੱਡ ਬੋਡੀ ਹੈ, ਇਹ ਨਹੀਂ ਪਤਾ ਅਣਪਛਾਤੀ ਹੈ, ਪਰ ਡੈੱਡ ਬੋਡੀ ਭਾਵੇਂ ਅਣਪਛਾਤੀ ਹੋਵੇ, ਭਾਵੇਂ ਅਸੀਂ ਜਾਣਦੇ ਹੋਈ ਡੈੱਡ ਬੋਡੀ ਨੂੰ, ਪਰ ਇੱਕ ਜਿਹੜਾ ਸਾਡਾ ਸਮਾਜ ਹੈ ਉਹਨੂੰ ਸਤਿਕਾਰ ਤਾਂ ਮਿਲਣਾ ਚਾਹੀਦਾ ਡੈੱਡ ਬੋਡੀ ਨੂੰ, ਉਹ ਵੀ ਨਹੀਂ ਮਿਲਿਆ।
ਬੋਲ ਗਿਆ ਤਾਂ।
ਪੱਲੀ ਦੇ ਵਿੱਚੋਂ ਵੀ ਕਿਸੇ ਨੇ ਉੱਥੇ ਮੁਲਾਜ਼ਮ ਨੇ ਜਾ ਕੇ ਡੈੱਡ ਬੋਡੀ ਨੂੰ ਦੇਖਿਆ ਤੱਕ ਨਹੀਂ, ਉਹਨੂੰ ਸਾਂਭਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਡੈੱਡ ਬੋਡੀ ਇਸ ਸਮੇਂ ਵੀ ਧੁੱਪ 'ਚ ਪਈ ਹੋਈ ਆ, ਤੁਸੀਂ ਜਾ ਕੇ ਉਹ ਦੇਖ ਵੀ ਸਕਦੇ ਹੋ, ਤੁਸੀਂ ਜਾ ਕੇ ਉਹਨੂੰ ਮੈਂਸ਼ਨ ਵੀ ਕਰ ਸਕਦੇ ਹੋ ਖਬਰ ਦੇ ਵਿੱਚ।